ਪੰਜਾਬ ਦੇ ਅੰਦਰ ਮਿਊਸਪਲ ਚੋਣਾਂ ਦੇ ਜੋ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਉਸ ਦੇ ਅੰਦਰ ਜੋ ਗੁੰਡਾਗਰਦੀ ਸਰਕਾਰੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਮੈਂ ਸਮਝਦਾ ਬੜੀ ਮੰਦਪਾਕੀ ਗੱਲ ਹੈ ਕਿ ਲੋਕਤੰਤਰ ਦਾ ਕਹਾਣ ਔਰ ਇਹ ਜਿਹੜੀ ਸਵਿਧਾਨ ਦੀਆਂ ਗੱਲਾਂ ਕਰਦੇ ਨੇ ਔਰ ਜਿਹੜੇ ਲੋਕ ਕਾਨੂੰਨ ਨੂੰ ਬਚਾਉਣ ਦੀ ਗੱਲ ਕਰਦੇ ਆ ਉਹੀ ਸਾਰਾ ਕੁਝ ਕਰ ਰਹੇ ਹੈ ਪੰਜਾਬ ਚਾਹਮ ਆਦਮੀ ਪਾਰਟੀ ਦੇ ਗੁੰਡੇ ਔਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਗੁੰਡਾਗਰਦੀ ਦਾ ਕੰਮ ਲਿਆ ਜਾ ਰਿਹਾ ਸਾਡੇ ਲੋਕਾਂ ਦੇ ਕੈਂਡੀਡੇਟਸ ਪਟਿਆਲਾ ਦੇ ਅੰਦਰ ਮੈ ਸੀਗਾ ਉੱਥੇ ਵੀ ਪੇਪਰ ਨਹੀਂ ਲਏ ਜਾ ਰਹੇ ਔਰ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ ਕੱਲ ਅਸੀਂ ਐਂਟਰ ਕਰ ਗਏ ਸੀ ਤਾਂ ਇਹਨਾਂ ਦੀ ਗੁੰਡਾਗਰਦੀ ਦਾ ਲੰਗਾ ਨਾਲਚ ਅਸੀਂ ਦੇਖਿਆ ਔਰ ਸਾਡੇ ਕੈਂਡੀਡੇਟਸ ਨੂੰ ਮਾਰ ਪਟਾਈ ਕੀਤੀ ਜਾ ਰਹੀ ਹੈ ਜਨ ਨਿੱਖਲ ਸਾਡਾ ਜੁਵਾ ਮੋਰਚਾ ਪ੍ਰਧਾਨ ਨਾਮਿਨੇਸ਼ਨ ਫਾਈਲ ਕਰਨ ਜਾ ਰਿਹਾ ਸੀ ਉਹਦੀ ਗੱਡੀ ਦਾ ਨੰਬਰ ਵੀ ਹੈ ਕਾਰ ਸਮੇਤ ਹੀ ਉਹਨੂੰ ਕਿਡਨਾਪ ਕਰ ਲਿਆ ਪੁਲਿਸ ਨੇ ਉਸ 'ਤੇ ਬਹੁਤ ਸਹਿਯੋਗ ਕੀਤਾ ਉਹਦੀ ਮਾਰਪਟਾਈ ਪੁਲਿਸ ਨੇ ਕੀਤੀ ਹੈ ਇਸੇ ਤਰ੍ਹਾਂ ਕਨੌਰ ਦੇ ਅੰਦਰ ਕੱਲ ਸੀ ਸਾਡਾ ਇੱਕ ਵਰਕਰ ਜਿਹੜਾ ਬਹੁਤ ਹੀ شریف ਔਰ ਸਮਾਜ ਦੇ ਸਾਰੇ ਲੋਕ ਈਵਨ ਕਾਂਗਰਸ ਦੇ ਜਿਹੜੇ ਐਮਐਲਏ ਆ ਉਹ ਉਥੋਂ ਦੇ ਐਕਸ ਐਮਐਲਏ ਮਦਨ ਲਾਲ ਜਨਾਲਪੁਰ ਜੀ ਔਰ ਲਾਛਲੂ ਜੀ ਐਸਜੀਪੀਸੀ ਮੈਂਬਰ ਗੜੀ ਸਾਹਿਬ ਐਸਜੀਪੀਸੀ ਮੈਂਬਰ ਸਾਰੇ ਉੱਥੇ ਪਹੁੰਚ ਰਹੇ ਸੀ ਤੇ ਧਰਨੇ 'ਚ ਬੈਠੇ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਸਾਰੇ ਇਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਲਾਮਬੰਦ ਹੋ ਰਹੇ ਆ ਸਮਾਜ ਲਾਮਬੰਦ ਹੋ ਰਿਹਾ ਔਰ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ ਲੋਕਤੰਤਰ ਨੂੰ ਬਚਾਉਣ ਦੀ ਜ਼ਰੂਰਤ ਆ ਹੁਣ ਤੇ ਸਿੱਧੀ ਗੁੰਡਾਗਰਦੀ ਤੇπτ ਰਹੀ ਹੈ ਇਹਨਾਂ ਦੇ ਐਮਐਲਏ ਗੁੰਡਾਗਰਦੀ ਕਰ ਰਹੇ ਆ ਹੁਣੇ ਫੇਰ ਮੈਂ ਕਨੌਰ ਹਾਂ ਤੇ ਸਾਡੇ ਵਰਕਰ ਤੇ ਕਨੌਰ 'ਚ ਵੀ ਹਮਲਾ ਕੀਤਾ ਗਿਆ ਜੋ ਨਾਮੀਨੇਸ਼ਨ ਫਾਈਲ ਕਰਨ ਗਿਆ ਔਰ ਬਾਕੀ ਲੋਕ ਇੱਕ ਜਗ੍ਹਾ ਬੈਠੇ ਨਹੀਂ ਔਰ ਪੁਲਿਸ ਵੀ ਪ੍ਰੋਟੈਕਸ਼ਨ ਦੇਣ ਦੀ ਗੱਲ ਨਹੀਂ ਕਰ ਰਹੀ ਔਰ ਉੱਥੇ ਉਹਨਾਂ ਦੀਆਂ ਲੱਤਾਂ ਤੋੜਨ ਤੇ ਮਾਰ ਕੁੱਟਾਈ ਦੀ ਗੱਲ ਹੈ ਅਸੀਂ ਜਾਵਾਂਗੇ ਜ਼ਰੂਰ ਜੋ ਹੋਏਗਾ ਉਹ ਫਿਰ ਦੇਖਾਂਗੇ ਮੈਂ ਸਮਝਦਾ ਇਹ ਗੁੰਡਾਗਰਦੀ ਦੀ ਨਿੰਦਾ ਹੋਣੀ ਚਾਹੀਦੀ ਹੈ ਪੂਰੇ ਪੰਜਾਬ ਵਿੱਚ ਪੰਜਾਬ ਦੇ ਅੰਦਰ ਮਿਊਸਪਲ ਚੋਣਾਂ ਦੇ ਜੋ ਕਾਰਪੋਰੇਸ਼ਨ ਦੇ ਚੋਣਾਂ ਹੋ ਰਹੀਆਂ ਉਸ ਦੇ ਅੰਦਰ ਜੋ ਗੁੰਡਾਗਰਦੀ ਸਰਕਾਰੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਮੈਂ ਸਮਝਦਾ ਬੜੀ ਮੰਦਪਾਕੀ ਗੱਲ ਹੈ ਕਿ ਲੋਕਤੰਤਰ ਦਾ ਘਾਣਾ ਔਰ ਇਹ ਜਿਹੜੀ ਸੰਵਧਾਨ ਦੀਆਂ ਗੱਲਾਂ ਕਰਦੇ ਨੇ ਔਰ ਜਿਹੜੇ ਲੋਕ ਅ ਕਾਨੂੰਨ ਨੂੰ ਬਚਾਉਣ ਦੀ ਗੱਲ ਕਰਦੇ ਆ ਉਹੀ ਸਾਰਾ ਕੁਝ ਕਰ ਰਹੇ ਆ ਪੰਜਾਬ ਚਾਹਮ ਆਦਮੀ ਪਾਰਟੀ ਦੇ ਗੁੰਡੇ ਔਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਗੁੰਡਾਗਰਦੀ ਦਾ ਕੰਮ ਲਿਆ ਜਾ ਰਿਹਾ ਸਾਡੇ ਲੋਕਾਂ ਦੇ ਕੈਂਡੀਡੇਟਸ ਦੇ ਪਟਿਆਲਾ ਦੇ ਅੰਦਰ ਮੈਂ ਸੀਗਾ ਉੱਥੇ ਵੀ ਪੇਪਰ ਨਹੀਂ ਲਿਆ ਜਾ ਰਿਹਾ ਔਰ ਅੱਜ ਮਹਾਰਾਣੀ ਪਰਨੀਤ ਕੌਰ ਜੀ ਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ ਕੱਲ ਅਸੀਂ ਐਂਟਰ ਕਰ ਗਏ ਸੀ ਤਾਂ ਇਹਨਾਂ ਦੀ ਗੁੰਡਾਗਰਦੀ ਦਾ ਲੰਗਾ ਲਾਚ ਅਸੀਂ ਦੇਖਿਆ ਔਰ ਸਾਡੇ ਕੈਂਡੀਡੇਟਸ ਨੂੰ ਮਾਰਕਟਾਈ ਕੀਤੀ ਜਾ ਰਹੀ ਹੈ ਅਜ ਨikhil ਸਾਡਾ ਜੁਵਾ ਮੋਰਚਾ ਪ੍ਰਧਾਨ ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ ਸੀ ਉਹਦੀ ਗੱਡੀ ਦਾ ਨੰਬਰ ਵੀ ਹੈ ਕਾਰ ਸਮੇਤ ਹੀ ਉਹਨੂੰ ਕਿਡਨਾਪ ਕਰ ਲਿਆ ਪੁਲਿਸ ਨੇ ਉਸ 'ਚ ਬਹੁਤ ਸਹਿਯੋਗ ਕੀਤਾ ਉਹਦੀ ਮਾਰਕਟਾਈ ਪੁਲਿਸ ਨੇ ਕੀਤੀ ਇਸੇ ਤਰ੍ਹਾਂ ਕਨੌਰ ਦੇ ਅੰਦਰ ਕੱਲ ਸੀ ਸਾਡਾ ਇੱਕ ਵਰਕਰ ਜਿਹੜਾ ਬਹੁਤ ਹੀ ਸ਼ਰੀਫ ਔਰ ਸਮਾਜ ਦੇ ਸਾਰੇ ਲੋਕ ਈਵਨ ਕਾਂਗਰਸ ਦੇ ਜਿਹੜੇ ਐਮਐਲਏ ਆ ਉਹ ਉੱਥੋਂ ਦੇ ਐਕਸ ਐਮਐਲਏ ਮਦਨ ਲਾਲ ਜਲਾਲਪੁਰ ਜੀ ਔਰ ਲਾਸ਼ਲੂ ਜੀ ਐਸਜੀਪੀਸੀ ਮੈਂਬਰ ਗੜੀ ਸਾਹਿਬ ਐਸਜੀਪੀਸੀ ਮੈਂਬਰ ਸਾਰੇ ਉੱਥੇ ਪਹੁੰਚ ਰਹੇ ਸੀ ਤੇ ਧਰਨੇ ਚ ਬੈਠੇ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਸਾਰੇ ਇਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਲਾਮਬੰਦ ਹੋ ਰਹੇ ਆ ਸਮਾਜ ਲਾਮਬੰਦ ਹੋ ਰਿਹਾ ਔਰ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ ਲੋਕਤੰਤਰ ਨੂੰ ਬਚਾਉਣ ਦੀ ਜ਼ਰੂਰਤ ਆ ਹੁਣ ਤੇ ਸਿੱਧੀ ਗੁੰਡਾਗਰਦੀ ਤੇ ਉੱਤਰਿਆ ਇਹਨਾਂ ਦੇ ਐਮਐਲਏ ਗੁੰਡਾਗਰਦੀ ਕਰ ਰਹੇ ਆ ਹੁਣੇ ਫੇਰ ਮੈਂ ਕਨੌਰ ਤੇ ਸਾਡੇ ਵਰਕਰ ਤੇ ਕਨੌਰ ਚ ਵੀ ਹਮਲਾ ਕੀਤਾ ਗਿਆ ਜਦੋਂ ਨਾਮੀਨੇਸ਼ਨ ਫਾਈਲ ਕਰਨ ਗਿਆ ਔਰ ਬਾਕੀ ਲੋਕ ਇੱਕ ਜਗ੍ਹਾ ਬੈਠੇ ਨਹੀਂ ਔਰ ਪੁਲਿਸ ਵੀ ਪ੍ਰੋਟੈਕਸ਼ਨ ਦੇਣ ਦੀ ਗੱਲ ਨਹੀਂ ਕਰ ਰਹੀ ਔਰ ਉੱਥੇ ਉਹਨਾਂ ਦੀਆਂ ਲੱਤਾਂ ਤੋੜਨ ਤੇ ਮਾਰ ਕੁੱਟਾਈ ਦੀ ਗੱਲ ਆ ਅਸੀਂ ਜਾਵਾਂਗੇ ਜ਼ਰੂਰ ਜੋ ਹੋਏਗਾ ਉਹ ਫਿਰ ਦੇਖਾਂਗੇ ਮੈਂ ਸਮਝਦਾ ਇਹ ਗੁੰਡਾਗਰਦੀ ਦੀ निंदा ਹੋਣੀ ਚਾਹੀਦੀ ਹੈ ਪੂਰੇ ਪੰਜਾਬ ਵਿੱਚ